ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਡੋਨਲਡ ਟਰੰਪ ਨੇ ਘੇਰਿਆ ਭਾਰਤ ਸਰਕਾਰ ਨੂੰ, ਕਿਹਾ ਅਮਰੀਕਾ ਭਾਰਤ ਨੂੰ ਨਹੀਂ ਕਰੇਗਾ ਕਿਸੇ ਵੀ ਹਾਲਤ 'ਚ ਫੰਡਿੰਗ, ਭਾਰਤ ਕੋਲ ਹੈ ਬਹੁਤ ਪੈਸਾ। ਤੇ ਉੱਥੇ ਜੋ ਬਾਈਡਨ ਸਰਕਾਰ ਦੇ ਮਨਸ਼ਿਆਂ ਨੂੰ ਦੱਸਿਆ ਭਾਰਤ ਸਰਕਾਰ ਦੇ ਖਿਲਾਫ, ਕਿਹਾ 2024 ਦੇ ਵਿੱਚ ਜੋ ਬਾਈਡਨ ਵੱਲੋਂ ਭਾਰਤ ਸਰਕਾਰ ਨੂੰ ਕੀਤੀ ਗਈ ਭਰਪੂਰ ਫੰਡਿੰਗ ਤਾਂ ਜੋ 2024 ਦੀਆਂ ਚੋਣਾਂ ਵਿੱਚ ਨਾ ਆ ਸਕੇ ਮੋਦੀ ਸਰਕਾਰ। SGPC ਦੇ ਪ੍ਰਧਾਨ ਦੇ ਅਸਤੀਫੇ ਨੂੰ ਲੈ ਕੇ ਵੱਡੀ ਅਪਡੇਟ। ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਅੱਜ ਅੰਮ੍ਰਿਤਸਰ ਦੇ SGPC ਦਫ਼ਤਰ, ਜਿੱਥੇ ਅੰਤਰਿਮ ਕਮੇਟੀ ਨੇ ਅਸਤੀਫੇ ਨੂੰ ਕੀਤਾ ਨਾਮਨਜ਼ੂਰ ਤੇ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਫੈਸਲਾ ਵਿਚਾਰਨ ਦੀ ਕੀਤੀ ਜਾ ਰਹੀ ਹੈ ਲਗਾਤਾਰ ਅਪੀਲ।
ਕਮੇਟੀ ਦੀ ਜਿਹੜੀ ਸਾਰੇ ਮੈਂਬਰਾਂ ਅਹੁਦੇਦਾਰ ਸਾਹਿਬਾਨ ਦੇ ਜ਼ਰੀਏ ਅੱਜ ਹੋਈ ਹੈ, ਇਸ ਵਿੱਚ ਇੱਕ ਮਤੇ ਪਾਸ ਕੀਤੇ ਗਏ, ਉਹ ਮੈਂ ਦੱਸਾਂਗਾ। ਉਹਦੇ ਤੋਂ ਬਾਅਦ ਜਿਹੜਾ ਐਕਟ ਦੀ ਗੱਲ ਦੂਜਾ ਰਘੂਜੀਤ ਸਿੰਘ ਜੀ ਵਿਰਕ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਸ਼੍ਰੋਮਣੀ ਕਮੇਟੀ ਦੇ, ਉਹ ਦੱਸਣਗੇ। ਮਤਾ ਹੈਗਾ ਕਿ ਅੱਜ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪਿਛਲੇ ਦਿਨੀਂ ਦਿੱਤੇ ਅਸਤੀਫੇ ਉੱਪਰ ਦੀਰਘ ਵਿਚਾਰ ਉਪਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਿਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਚੱਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪੁਲਾਂਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੇ ਗਈਆਂ ਸੇਵਾਵਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦਿੱਤਾ ਹੈ, ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ, ਕਿਉਂਕਿ ਸਿੰਘ ਸਾਹਿਬਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਪੜਤਾਲ ਉਪਰੰਤ ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਹੈ। ਇਸ ਲਈ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ, ਬਲਕਿ ਸਮੁੱਚੀ ਅੰਤਰਿਮ ਕਮੇਟੀ ਵੱਲੋਂ ਕੀਤਾ ਗਿਆ ਹੈ। ਅੱਜ ਦੀ ਇਕੱਤਰਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਸਤੀਫੇ ਉੱਪਰ ਵਧੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਹਾਂ, ਪੈਂਡਿੰਗ ਜਿਹੜਾ ਅਸਤੀਫਾ ਕਰਦੇ ਹਾਂ, ਉਹਨਾਂ ਨੂੰ ਮੁੜ ਸੇਵਾਵਾਂ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਵਫਦ ਜਿਹੜੇ ਮੈਂਬਰ ਸਾਰੇ ਅੰਤਰਿਮ ਕਮੇਟੀ ਦੇ ਆ ਤੇ ਬਲਦੇਵ ਸਿੰਘ ਜੀ ਕਲਿਆਣ ਜੂਨੀਅਰ ਮੀਤ ਪ੍ਰਧਾਨ, ਬੀਬੀ ਹਰਜਿੰਦਰ ਕੌਰ ਜੀ।
ਸਾਰੇ।
ਅਮਰੀਕਾ ਨੇ ਭਾਰਤੀ ਮੂਲ ਦੇ ਕਾਸ਼ ਪਟੇਲ ਨੂੰ ਬਣਾਇਆ FBI ਦਾ ਨਵਾਂ director, Federal Bureau of Investigation ਨੂੰ ਕਰਨਗੇ ਡਾਇਰੈਕਟ। ਅਮਰੀਕਾ ਵੱਲੋਂ ਕੱਢੇ ਗਏ ਭਾਰਤੀ ਫਸੇ ਪਨਾਮਾ, ਪਨਾਮਾ ਦੇ ਅਧਿਕਾਰੀਆਂ ਨੇ ਭਾਰਤ ਨੂੰ ਕੀਤਾ ਸੂਚਿਤ। ਦੱਸ ਦਈਏ ਕਿ ਪਨਾਮਾ ਦੀ ਨਹਿਰ ਨੂੰ ਹਮੇਸ਼ਾ ਡੰਕੀ ਵਾਸਤੇ ਕੀਤਾ ਜਾਂਦਾ ਹੈ ਯੂਜ਼, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਤੇ ਕੀਤਾ ਜਾਂਦਾ ਹੈ ਇਸ ਨਹਿਰ ਰਾਹੀਂ ਰੁਖ।
ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦਾਖਲ ਹੋਣਾ ਹੁਣ ਹੋਵੇਗਾ ਅਸੰਭਵ। ਅਮਰੀਕਨ ਸਰਕਾਰ ਨੇ ਮੈਕਸੀਕੋ ਦੇ ਬਾਰਡਰਾਂ ਤੇ ਕੀਤੀ ਸਖਤੀ, ਫੌਜ ਨੂੰ ਵੀ ਲਗਾਤਾ ਅਲਰਟ ਤੇ ਬਾਰਡਰਾਂ ਤੇ ਲਗਾਏ ਵੱਡੇ ਕੈਮਰੇ। ਉੱਥੇ ਹੀ ਹੁਣ ਕੋਈ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੇਕਰ ਬਾਰਡਰ ਟੱਪਦਾ ਦਿਖਿਆ ਤਾਂ ਉਸ ਨੂੰ ਤੁਰੰਤ ਹੀ ਫੜ ਕੇ ਜੇਲ੍ਹ ਭੇਜ ਦਿੱਤਾ ਜਾਵੇਗਾ। ਜਲੰਧਰ ਤੋਂ ਮਾਮਲਾ ਆਇਆ ਸਾਹਮਣੇ, ਜਿੱਥੇ ਬਜ਼ੁਰਗ ਜੋੜੇ ਦੇ ਨਾਲ ਇੱਕ ਫਰਜ਼ੀ ਕਿਰਾਏਦਾਰ ਨੇ ਮਾਰੀ 3 ਲੱਖ ਦੀ ਠੱਗੀ। ਆਪਣੇ ਆਪ ਨੂੰ ਦੱਸਿਆ ਇਨਕਮ ਟੈਕਸ ਦਾ ਅਧਿਕਾਰੀ, ਬਾਅਦ ਚੋਂ ਨਿਕਲਿਆ ਸਭ ਕੁਝ ਫਰਜ਼ੀ। 3 ਲੱਖ ਲੈ ਕੇ ਹੋਇਆ ਰਾਤੋਂ ਰਾਤ ਫਰਾਰ। ਮੌਸਮ ਦਾ ਹਾਲ ਤੁਹਾਨੂੰ ਦੱਸ ਦਈਏ, ਪਿਛਲੇ 24 ਘੰਟਿਆਂ 'ਚ ਪਏ ਤੇਜ਼ ਮੀਂਹ ਤੇ ਗੜੇਮਾਰੀ ਦੇ ਕਾਰਨ 4 ਡਿਗਰੀ ਡਿੱਗਿਆ ਤਾਪਮਾਨ। ਉੱਥੇ 26 ਫਰਵਰੀ ਨੂੰ ਮੁੜ ਅਲਰਟ ਜਾਰੀ, ਮੌਸਮ 'ਚ ਹੋਵੇਗੀ ਤਬਦੀਲੀ। ਇਸ ਦੇ ਨਾਲ ਹੀ ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।